ਅੱਜ seven News India ਚੈਨਲ, ਜਿਹੜਾ ਕਿ ਟਾਂਡਾ ਦੇ ਵਿੱਚ ਅਸੀਂ ਸਾਰਿਆਂ ਨੇ ਰਲ ਕੇ ਲਾਂਚ ਕੀਤਾ, ਇਹਦੇ ਤੇ ਮੈਂ ਸਮੂਹ ਚੈਨਲ ਦੇ ਜਿੰਨੇ ਵੀ ਮੈਂਬਰ ਨੇ, ਉਹਨਾਂ ਸਾਰਿਆਂ ਨੂੰ ਵਧਾਈ ਦਿੰਦਾ ਔਰ ਪਰਮਾਤਮਾ ਦੇ ਅੱਗੇ ਅਰਦਾਸ ਕਰਦਾ ਕਿ ਸੱਚੇ ਪਾਤਸ਼ਾਹ ਇਸ ਚੈਨਲ ਦੇ ਨਾਲ ਜਿੰਨੇ ਵੀ ਸਾਰੇ ਅਸੀਂ ਲੋਕ ਜੁੜੇ ਹੋਏ ਹਾਂ, ਸਾਰਿਆਂ ਨੂੰ ਬਲ ਬਖਸ਼ੀਂ ਔਰ ਇਹ ਚੈਨਲ ਜਿਹੜਾ ਹੈਗਾ ਦੂਸਰੇ ਚੈਨਲ ਤੋਂ ਡਿਫਰੈਂਟ ਤਰੀਕੇ ਦੇ ਨਾਲ, ਨਿਰਪੱਖ ਤੌਰ ਤੇ, ਪਾਰਦਰਸ਼ਤਾ ਦੇ ਨਾਲ ਸੱਚੀਆਂ ਤੇ ਅੱਛੀਆਂ ਖਬਰਾਂ ਲੈ ਕੇ ਲੋਕਾਂ ਦੇ ਵਿੱਚ ਆਵੇ, ਲੋਕਾਂ ਦੇ ਮੁੱਦੇ ਸਰਕਾਰਾਂ ਤੱਕ ਪਹੁੰਚਾਵੇ। ਔਰ ਅਸੀਂ ਇਹਦੇ ਵਿੱਚ ਜਿੰਨੇ ਵੀ ਇਸ ਚੈਨਲ ਦੇ ਅਸੀਂ ਚੈਨਲ ਪਾਰਟਨਰ ਹਾਂ, ਅਸੀਂ ਸਾਰਿਆਂ ਰਲ ਕੇ ਇੱਕੋ ਹੀ ਚੀਜ਼ ਡਿਸਾਈਡ ਕੀਤੀ ਹੈ ਕਿ ਆਪਾਂ ਇੱਕ ਡਿਫਰੈਂਟ ਲੈਵਲ ਦਾ ਇਹ ਚੈਨਲ ਲੋਕਾਂ ਦੇ ਸਾਹਮਣੇ ਲੈ ਕੇ ਆਉਣਾ, ਜਿਹਦੇ ਵਿੱਚ ਹਮੇਸ਼ਾ ਸਹੀ ਗੱਲ ਕੀਤੀ ਜਾਊਗੀ, ਸਹੀ ਮੁੱਦੇ ਦੀ ਗੱਲ ਕੀਤੀ ਜਾਊਗੀ ਔਰ ਇਹ ਚੈਨਲ ਬਿਲਕੁਲ ਇਮਾਨਦਾਰੀ ਨਾਲ, ਪਾਰਦਰਸ਼ਤਾ ਦੇ ਨਾਲ ਕੰਮ ਕਰੇਗਾ।
The seven News India channel ਦੀ ਅੱਜ ਲਾਂਚਿੰਗ ਕੀਤੀ ਗਈ ਹੈ ਤੇ ਸਾਰੇ ਦੇ ਸਾਰੇ The seven News India family ਨੂੰ ਮੈਂ ਬਹੁਤ ਜ਼ਿਆਦਾ ਕੰਗ੍ਰੈਚੁਲੇਟ ਕਰਦੀ ਹਾਂ ਐਂਡ ਮੈਂ ਵਿਸ਼ ਕਰਦੀ ਹਾਂ ਕਿ ਇਹ ਨਿਊਜ਼ ਚੈਨਲ ਬਹੁਤ ਜ਼ਿਆਦਾ ਸਕਸੈਸਫੁਲ ਰਹੇਗਾ, ਬਹੁਤ ਅੱਛੀਆਂ ਤੇ ਟਰੂਥਫੁਲ ਖਬਰਾਂ ਇਹ ਲੈ ਕੇ ਆਏਗਾ ਐਂਡ ਬਿਲਕੁਲ ਵੀ ਬਾਇਸ ਖਬਰਾਂ ਨਹੀਂ ਹੋਣਗੀਆਂ ਤੇ ਮੈਂ ਸਾਰਿਆਂ ਨੂੰ ਬਹੁਤ ਬਹੁਤ ਕੰਗ੍ਰੈਚੁਲੇਟ ਕਰਦੀ ਹਾਂ। Thank.
ਅੱਜ ਅਸੀਂ ਸਾਰੇ The seven News India ਦੇ ਲਾਂਚਿੰਗ ਲਈ ਇੱਥੇ ਇਕੱਠੇ ਹੋਏ ਹਾਂ ਜੀ। ਸਾਡਾ ਮੇਨ ਟੀਚਾ ਇਹੀ ਰਹੇਗਾ ਕਿ ਅਸੀਂ ਸੱਚੀਆਂ ਤੇ ਨਿਰਪੱਖ ਖਬਰਾਂ ਤੁਹਾਡੇ ਸਾਰਿਆਂ ਅੱਗੇ ਲੈ ਕੇ ਆਈਏ। ਕੋਈ ਵੀ ਬਾਇਸਡ ਖਬਰ ਨਹੀਂ ਹੋਏਗੀ। ਅਸੀਂ ਤੁਹਾਡੇ ਮੁੱਦੇ ਸਰਕਾਰਾਂ ਤੱਕ ਪਹੁੰਚਾਵਾਂਗੇ ਤੇ ਤੁਹਾਡੀ ਇਸੇ ਤਰ੍ਹਾਂ ਹੀ ਸੇਵਾ ਕਰਦੇ ਰਵਾਂਗੇ।
ਅੱਜ ਅਸੀਂ ਸਾਰੇ ਸੈਵਨ ਨਿਊਜ਼ ਚੈਨਲ ਦੀ ਲਾਂਚਿੰਗ ਤੇ ਇਕੱਠੇ ਹੋਏ ਹਾਂ ਔਰ ਅਸੀਂ ਇਹੀ ਉਮੀਦ ਕਰਦੇ ਹਾਂ ਕਿ ਇਹ ਚੈਨਲ ਜਿਹੜਾ ਹੈਗਾ ਵਾ ਅ, ਇਲਾਕੇ ਦੇ ਸ- ਅ, ਜਿਹੜੇ ਮੁੱਦੇ ਹੈਗੇ ਆ, ਲੋਕਾਂ ਦੇ ਜਿਹੜੇ ਮੁੱਦੇ ਹੈਗੇ ਆ, ਉਹ ਸਰਕਾਰ ਤੱਕ ਪਹੁੰਚਾਏਗਾ ਔਰ ਪੂਰੀ ਨਿਰਪੱਖਤਾ ਦੇ ਨਾਲ ਜਿਹੜਾ ਵਾ ਇਹ ਲੋਕਾਂ ਦੇ ਹੱਕ ਦੇ ਵਿੱਚ ਜਿਹੜੀ ਆ ਆਵਾਜ਼ ਉਠਾਏਗਾ।
ਹਾਂਜੀ, seven News India ਚੈਨਲ ਅੱਜ ਜੋ ਇੱਥੇ ਲਾਂਚ ਹੋਇਆ ਹੈ, ਉਹਦੇ ਲਈ ਸਾਰੀ ਟੀਮ ਨੂੰ ਬਹੁਤ-ਬਹੁਤ ਵਧਾਈ ਤੇ ਉਮੀਦ ਕਰਦੇ ਹਾਂ, ਕਿਉਂਕਿ ਨਿਰਪੱਖ ਖਬਰਾਂ ਦਿਖਾਉਣਾ ਤੇ ਜਨਤਾ ਦੀ ਸੇਵਾ ਕਰਨਾ, ਜਨਤਾ ਨੂੰ ਸੱਚ ਨਾਲ ਅਵਗਤ ਕਰਾਉਣਾ ਜਿਹੜਾ ਆ, ਉਹ ਜ਼ਰੂਰੀ ਹੁੰਦਾ, ਸਾਡੀ ਡਿਊਟੀ ਆ ਹਰ ਚੈਨਲ ਦੀ। ਤੇ ਮੈਂ ਉਮੀਦ ਕਰਦਾ ਹਾਂ ਕਿ ਸੈਵਨ ਨਿਊਜ਼ ਚੈਨਲ ਵੀ ਜਿਹੜਾ ਇਸ ਡਿਊਟੀ ਦੇ ਉੱਤੇ ਖਰਾ ਉਤਰੇਗਾ।
ਅ, ਮੈਂ ਅੱਜ ਦਾ ਸੈਵਨ News India ਚੈਨਲ ਦੇ ਲਾਂਚਿੰਗ ਤੇ ਸਾਰੀ ਟੀਮ ਨੂੰ ਬਹੁਤ-ਬਹੁਤ ਵਧਾਈ।
ਤੇ ਜਾਂਦੇ ਜਾਂਦੇ ਇੱਕ ਵਾਰ ਫੇਰ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਹਾਂ ਕਿ The seven News India channel ਨੂੰ ਵੱਧ ਤੋਂ ਵੱਧ ਸਬਸਕ੍ਰਾਈਬ, ਲਾਈਕ ਤੇ ਫੋਲੋ ਕਰੋ। Thank you.